ਹੈਲੋ ਦੋਸਤੋ, welcome my YouTube channel. ਅੱਜ ਤੁਹਾਨੂੰ ਸਪਲੈਂਡਰ ਦਾ ਟਾਈਮਿੰਗ ਚੇਨ ਕਿਸ ਤਰ੍ਹਾਂ ਖੋਲ੍ਹਦੇ ਆ, ਉਹ ਵੀ ਦਿਖਾਵਾਂਗੇ, ਔਰ ਇਹਦੇ ਬਾਰ-ਬਾਰ ਲੈਦਰ ਕਿਉਂ ਖਤਮ ਹੁੰਦੇ ਆ, ਕਿਉਂ ਬਾਰ-ਬਾਰ ਸਾਨੂੰ ਲੈਦਰ ਪਾਉਣੇ ਪੈਂਦੇ ਆ, ਇਹ ਵੀ ਤੁਹਾਨੂੰ ਦਿਖਾਵਾਂਗੇ। ਤੋਂ ਸਭ ਤੋਂ ਪਹਿਲਾਂ ਅਸੀਂ ਦੋ ਨਟ ਚੈਨ ਦੇ ਖੋਲ੍ਹ ਲੈਣੇ ਫਰੰਟ ਵਾਲੇ ਟਾਪੇ ਦੇ। ਉਸ ਤੋਂ ਬਾਅਦ ਚੌਦਾਂ ਨੰਬਰ ਨਟ ਅਸੀਂ ਟਾਈਮਿੰਗ ਸਪਰਿੰਗ ਦਾ ਖੋਲ੍ਹ ਲੈਣਾ, ਜਿਹਦੇ ਨਾਲ ਇੰਟੈਂਸ ਲੀਵਰ ਬਾਹਰ ਆ ਜਾਏਗਾ। ਤਾਂ ਉਸ ਤੋਂ ਬਾਅਦ ਅਸੀਂ ਤਿੰਨ ਨਟ ਖੋਲ੍ਹਾਂਗੇ ਜੋ ਮੈਗਨੇਟ ਟਾਪੇ ਦਾ ਬਾਹਰ ਫਰੰਟ 'ਤੇ ਲੱਗੇ ਦਾ ਹੁੰਦਾ। ਤੋ ਇਹ ਅਸੀਂ ਖੋਲ੍ਹਣ ਤੋਂ ਬਾਅਦ ਪਲੱਗ ਨੂੰ ਖੋਲ੍ਹਾਂਗੇ, ਔਰ ਇੱਥੇ ਦਸ ਨੰਬਰ ਨਟ ਇਹ ਸਮੋਸਾ ਪਲੇਟ ਦੇ ਨਾਲ ਲੱਗੇ ਦਾ, ਇਹਨੂੰ ਅਸੀਂ ਖੋਲ੍ਹਾਂਗੇ ਤਾਂ ਕਿ ਸਾਡੀ ਗੋਲ ਪਲੇਟ ਜਿਹੜੀ ਹੈ ਉਹ ਓਪਨ ਹੋ ਜੇ, ਤਾਂ ਫਿਰ ਸਾਡਾ ਟਾਈਮਿੰਗ ਸੈੱਟ ਸਾਹਮਣੇ ਦਿਖਣ ਲੱਗ ਜਾਏਗਾ। ਤਾਂ ਇਹਨੂੰ ਅਸੀਂ ਦਸ ਨੰਬਰ ਨਟ ਨਾਲ ਗੋਟੀ ਨਾਲ ਖੋਲ੍ਹ ਲੈਣਾ, ਤਾਂ ਇਹ ਦੂਸਰੀ ਤਰਫ ਤੋਂ ਇਹਦੀ ਗੋਲ ਪਲੇਟ ਹੈ ਜਿਹੜੀ ਉਹ ਬਾਹਰ ਨਿਕਲ ਜਾਏਗੀ। ਤਾਂ ਬਾਹਰ ਅਸੀਂ ਇਹਨੂੰ ਕੱਢ ਲੈਣਾ। ਕੱਢਣ ਤੋਂ ਬਾਅਦ ਅਸੀਂ ਇਹਨੂੰ ਪਲੱਗ ਨੂੰ ਵੀ ਚੈੱਕ ਕਰ ਲੈਣਾ ਕਿ ਪਲੱਗ ਦੇ ਵਿੱਚ ਇੱਥੇ ਕੋਈ ਕੋਈ ਦਾਗ ਤਾਂ ਨਹੀਂ, ਕੋਈ ਪ੍ਰੋਬਲਮ ਤਾਂ ਨਹੀਂ। ਤਾਂ ਇਹ ਨਟ ਖੋਲ੍ਹ ਕੇ ਅਸੀਂ ਇੱਥੇ ਬਾਸਲ ਨੂੰ ਚੈੱਕ ਕਰ ਲੈਣਾ, ਕਈ ਵਾਰੀ ਇੱਥੋਂ ਓਇਲ ਲੀਕ ਹੁੰਦਾ। ਤਾਂ ਦੂਸਰੀ ਤਰਫ ਅਸੀਂ ਆ ਗਏ ਹਾਂ, ਤਾਂ ਇੱਧਰ ਅਸੀਂ ਇਹ ਨਟ ਨੂੰ ਅਸੀਂ ਖੋਲ੍ਹ ਲਿਆ। ਤਾਂ ਹੁਣ ਅਸੀਂ ਇਹਨੂੰ ਤਿੰਨ ਨਟ ਜਿਹੜੇ ਆ ਇਹ ਖੋਲ੍ਹ ਕੇ ਸਾਈਡ 'ਤੇ ਕਰ ਲੈਣਾ, ਔਰ ਇੱਥੋਂ ਪੇਚਕਸ ਦੀ ਮਦਦ ਨਾਲ ਸਕਰੂ ਨਾਲ ਇਹਨੂੰ ਸਾਈਡ 'ਤੇ ਕਰਕੇ ਤਾਂ ਇਹਦੇ ਇੱਕ ਤਾਰ ਸਿੰਗਲ ਔਰ ਤਿੰਨ ਗ੍ਰਿਪ ਵਾਲੀ ਤਾਰ ਨੂੰ ਅਸੀਂ ਹਟਾ ਕੇ ਸਾਈਡ 'ਤੇ ਕਰ ਲੈਣਾ। ਤਾਂ ਇੱਥੇ ਸਾਡੀ ਨਿਊਟਰਲ ਦੀ ਤਾਰ ਲੱਗੀ ਹੁੰਦੀ ਹੈ, ਜੋ ਕਿ ਦੋ ਕਲਰ ਵਾਲੀ ਹੁੰਦੀ ਹੈ, ਉਹਨੂੰ ਅਸੀਂ ਬੜੇ ਹੀ ਆਰਾਮ ਨਾਲ ਬਾਹਰ ਕੱਢ ਕੇ ਇਹਨੂੰ ਕੋਇਲ ਨੂੰ ਸਾਈਡ 'ਤੇ ਕਰ ਲੈਣਾ। ਤਾਂ ਫਿਰ ਅਸੀਂ ਖੋਲ੍ਹਾਂਗੇ ਇਹਦਾ ਮੈਗਨੇਟ। ਚੌਦਾਂ ਨੰਬਰ ਨਟ ਹੁੰਦਾ ਇਹਨੂੰ ਲੱਗੇ ਦਾ, ਗੋਟੀ ਨਾਲ ਅਸੀਂ ਚੌਦਾਂ ਨੰਬਰ ਨਟ ਖੋਲ੍ਹ ਲਵਾਂਗੇ। ਖੋਲ੍ਹਣ ਤੋਂ ਬਾਅਦ ਫਿਰ ਅਸੀਂ ਇਹਨੂੰ ਬਾਸਲ ਕੱਢ ਕੇ ਇਹਦੀ ਇਹਨੂੰ ਪੇਚਕਸ ਨਾਲ ਵੀ ਕੱਢ ਸਕਦੇ ਹਾਂ, ਤਾਂ ਹੱਥ ਨਾਲ ਵੀ ਕੱਢ ਸਕਦੇ ਹਾਂ। ਤਾਂ ਫਿਰ ਅਸੀਂ ਪੂਲਰ ਦੀ ਮਦਦ ਨਾਲ ਇਹਨੂੰ ਬਾਹਰ ਕੱਢਣਾ। ਪੂਲਰ ਦੀ ਮਦਦ ਨਾਲ ਹੀ ਇਹ ਬਾਹਰ ਨਿਕਲਦਾ। ਇਸ ਤਰ੍ਹਾਂ ਇਹਨੂੰ ਕੱਢਣ ਦੇ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਹੈ। ਤਾਂ ਇਹ ਸਪੈਸ਼ਲ ਪੂਲਰ ਇਸੇ ਕੰਮ ਨੂੰ ਹੀ ਬਣਿਆ, ਮੈਗਨੇਟ ਪੂਲਰ। ਤਾਂ ਅਸੀਂ ਇਹਦੇ ਨਾਲ ਇਹਨੂੰ ਬਾਹਰ ਕੱਢ ਲੈਣਾ। ਇਸ ਤਰ੍ਹਾਂ ਲੱਗੇ ਦਾ ਹੁੰਦਾ ਹੈ। ਜਦੋਂ ਅਸੀਂ ਸੱਟ ਲਗਾਉਣੀ ਹੈ ਪੂਲਰ ਦੇ ਉੱਤੇ ਤਾਂ ਇਹਨੂੰ ਅਸੀਂ ਬਾਹਰ ਕੱਢ ਲੈਣਾ। ਤੋਂ ਕੱਢਣ ਤੋਂ ਬਾਅਦ ਅਸੀਂ ਫਿਰ ਇਹਨੂੰ ਇਹਦੇ ਵਿੱਚ ਲਾ ਕੇ ਅਤੇ ਅੱਠ ਨੰਬਰ ਨਟ ਖੋਲ੍ਹਾਂਗੇ ਅਸੀਂ ਗਰਾਰੀ ਦੇ। ਸਿੰਪਲ ਇਹਦੇ ਨਾਲ ਪਕੜਨਾ ਇੱਦਾਂ, ਫਿਰ ਕਰੈਂਕ ਨੂੰ ਪਕੜਨਾ ਔਖਾ ਹੋ ਜਾਂਦਾ। ਤਾਂ ਇਹਨੂੰ ਇਹਦੇ ਵਿੱਚ ਫਸਾ ਕੇ ਤਾਂ ਅੱਠ ਨੰਬਰ ਨਟ ਅਸੀਂ ਟਾਈਮਿੰਗ ਚੇਨ ਦੀ ਜਿਹੜੀ ਫਰੰਟ ਵਾਲੀ ਗਰਾਰੀ ਆ ਉਹਦੇ ਅਸੀਂ ਖੋਲ੍ਹ ਲੈਣੇ ਆ। ਤਾਂ ਉਸ ਤੋਂ ਬਾਅਦ ਅਸੀਂ ਇਹ ਸਟਾਰ ਨਟ ਪਲੇਟ ਦੇ ਖੋਲ੍ਹਣੇ ਆ। ਇਹ ਨਟ ਬਹੁਤ ਜ਼ਿਆਦਾ ਕਈ ਵਾਰੀ ਟਾਈਟ ਹੁੰਦੇ ਆ ਔਰ ਇਹ ਨਹੀਂ ਖੁੱਲ੍ਹਦਾ, ਤਾਂ ਇਹਨੂੰ ਅਸੀਂ ਖੋਲ੍ਹਣ ਲਈ ਥੋੜ੍ਹੀ ਜਿਹੀ ਸੱਟ ਲਗਾਵਾਂਗੇ ਔਰ ਪੇਚਕਸ ਵਧੀਆ ਲਵਾਂਗੇ ਇਹਦੇ ਵਿੱਚ ਜਿਹੜਾ ਸੱਟ ਚੱਲ ਜੇ। ਦੂਸਰਾ ਸਿੰਪਲ ਅਸੀਂ ਪੇਚਕਸ ਨੂੰ ਸੱਟ ਨਹੀਂ ਲਗਾਉਣੀ। ਤਾਂ ਦੋਵੇਂ ਨਟ ਸਾਡੇ ਖੁੱਲ੍ਹ ਗਏ ਆ। ਤਾਂ ਹੁਣ ਅਸੀਂ ਪਲਾਸ ਦੀ ਮਦਦ ਨਾਲ ਪਲੇਟ ਨੂੰ ਬਾਹਰ ਕੱਢ ਲੈਣਾ। ਇਹ ਦੋਵੇਂ ਨਟਾਂ ਦੇ ਅੰਦਰ ਰਬੜ ਦੀਆਂ ਬਾਸਲਾਂ ਵੀ ਲੱਗੀ ਦੀਆਂ ਹੁੰਦੀਆਂ, ਤਾਂ ਬੜੇ ਹੀ ਧਿਆਨ ਨਾਲ ਲਗਾਉਣੀਆਂ ਹੁੰਦੀਆਂ ਔਰ ਖੋਲ੍ਹਣਾ ਵੀ ਬੜੇ ਧਿਆਨ ਨਾਲ ਹੁੰਦਾ। ਤਾਂ ਪਲਾਸ ਦੀ ਮਦਦ ਨਾਲ ਅਸੀਂ ਇਹਨੂੰ ਖਿੱਚਾਂਗੇ ਔਰ ਦੋਵੇਂ ਤਰਫ ਬਰਾਬਰ ਜ਼ੋਰ ਪਾ ਕੇ ਤਾਂ ਪਲੇਟ ਸਾਡੀ ਬਾਹਰ ਆ ਜਾਏਗੀ। ਅਗਰ ਅਸੀਂ ਸਿੰਪਲ ਜ਼ੋਰ ਲਾਵਾਂਗੇ ਇੱਕ ਤਰਫ ਤੋਂ ਤਾਂ ਪਲੇਟ ਨਹੀਂ ਕਈ ਵਾਰੀ ਬਾਹਰ ਆਉਂਦੀ। ਇਹ ਦੋਵੇਂ ਤਰਫ ਤੋਂ ਥੋੜ੍ਹਾ ਥੋੜ੍ਹਾ ਖਿੱਚਿਆ ਇਹਨੂੰ ਤਾਂ ਪਲੇਟ ਸਾਡੀ ਬੜੇ ਹੀ ਆਰਾਮ ਨਾਲ ਬਾਹਰ ਆ ਗਈ ਹੈ। ਤਾਂ ਇਹਦੀ ਛੇ ਹਜ਼ਾਰ ਇੱਕ ਨੰਬਰ ਸੀਲ ਹੁੰਦੀ ਹੈ, ਉਹ ਲੀਕ ਹੈ, ਉਹ ਵੀ ਅਸੀਂ ਨਵੀਂ ਪਾਵਾਂਗੇ। ਤਾਂ ਹੁਣ ਅਸੀਂ ਟਾਈਮਿੰਗ ਚੇਨ ਨੂੰ ਬਾਹਰ ਕੱਢਾਂਗੇ। ਦਸ ਨੰਬਰ ਨਟ ਇੱਥੋਂ ਗਾਈਡ ਰੂਲੇ ਦਾ, ਵੱਡਾ ਗਾਈਡ ਰੂਲਾ ਬੋਲਦੇ ਇਹਨੂੰ, ਇਹਨੂੰ ਅਸੀਂ ਖੋਲ੍ਹ ਲੈਣਾ। ਤਾਂ ਖੋਲ੍ਹਣ ਤੋਂ ਬਾਅਦ ਇਹ ਨੌ ਪਲਾਸ ਦੀ ਮਦਦ ਨਾਲ ਇਹਨੂੰ ਬਾਹਰ ਕੱਢ ਲੈਣਾ। ਜਿਹੜੀ ਫਰੰਟ ਵਾਲੀ ਗਰਾਰੀ ਆ ਉਹਨੂੰ ਪਹਿਲਾਂ ਹੀ ਬਾਹਰ ਕੱਢ ਲੈਣਾ, ਨਹੀਂ ਤਾਂ ਫਿਰ ਕਈ ਵਾਰੀ ਅੰਦਰੋਂ ਫਸ ਜਾਂਦੀ ਹੈ। ਤੇ ਇਹਨੂੰ ਬਾਹਰ ਪਹਿਲਾਂ ਕੱਢ ਲੈਣਾ। ਦੂਸਰੀ ਰਬੜ ਦੀ ਗਰਾਰੀ ਨੂੰ, ਗਾਈਡ ਰੂਲੇ ਨੂੰ, ਉਹ ਇਹਦੇ ਨਾਲ ਹੀ ਟਾਈਮਿੰਗ ਚੇਨ ਦੇ ਬਾਹਰ ਆ ਜਾਂਦੀ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਹੁਣ ਕੱਸ ਚੁੱਕੀ ਦੀ ਆ, ਉਹਦੇ ਉੱਪਰ ਰਬੜ ਜਿਹੜੀ ਆ ਉਹ ਖਤਮ ਹੋ ਚੁੱਕੀ ਦੀ ਹੈ। ਤਾਂ ਇਹ ਅਸੀਂ ਇਸ ਤਰ੍ਹਾਂ ਇਹਨੂੰ ਬਾਹਰ ਕੱਢ ਲੈਣਾ। ਤਾਂ ਇਹ ਟਾਈਮਿੰਗ ਚੇਨ ਖੋਲ੍ਹਣ ਦਾ ਇੱਕ ਸੌਖਾ ਜਿਹਾ ਢੰਗ ਹੈ, ਜੋ ਕਿ ਆਪ ਜੀ ਨੂੰ ਸ਼ਾਇਦ ਸਮਝ ਆ ਗਿਆ ਹੋਏਗਾ। ਇਸ ਤਰ੍ਹਾਂ ਹੀ ਇਹਨੂੰ ਟਾਈਮਿੰਗ ਚੇਨ ਨੂੰ ਕੱਢ ਲੈਣਾ ਔਰ ਜਿਸ ਤਰ੍ਹਾਂ ਕੱਢਿਆ ਹੈ ਸੇਮ ਇਸੇ ਤਰ੍ਹਾਂ ਹੀ ਇਹਦੇ ਵਿੱਚ ਪਾਉਣਾ ਹੈ। ਤਾਂ ਹੁਣ ਦਿਖਾਵਾਂਗੇ ਟਾਇਰ ਬਾਰੇ। ਤਾਂ ਇਹ ਲੈਦਰ ਦੇ ਵਿੱਚ ਅੰਦਰ ਕੱਟ ਲੱਗ ਦਾ, ਇਸ ਕਰਕੇ ਬਾਰ-ਬਾਰ ਲੈਦਰ ਸਾਡੇ ਪਾਣੇ ਪੈਣ ਦੇ ਸਾਨੂੰ ਕਿ ਹੱਬ ਦੇ ਅੰਦਰੋਂ ਜੋ ਕੜਾ ਲੱਗੇ ਦਾ ਉਹਦੇ ਵਿੱਚ ਬਹੁਤ ਜ਼ਿਆਦਾ ਕੱਟ ਲੱਗ ਚੁੱਕੇ ਦਾ। ਤਾਂ ਇਹਨੂੰ ਅਸੀਂ ਖਰਾਦੀ ਕੋਲ ਲਿਜਾ ਕੇ ਇਹਦੇ ਅੰਦਰ ਡਰੰਮ ਦੀ ਜਿਹੜੀ ਗੋਲ ਪਲੇਟ ਆ ਉਹ ਲਗਾਵਾਂਗੇ। ਤਾਂ ਇਹਨੂੰ ਲਗਾਉਣ ਲਈ ਖਰਾਦੀ ਕੋਲ ਹੀ ਉਹ ਡਰਮ ਪਲੇਟ ਲੱਗਦੀ ਹੈ, ਜਿਸ ਨੂੰ ਅਸੀਂ ਡਰੰਮ ਦਾ ਕੜਾ ਵੀ ਕਹਿੰਦੇ ਹਾਂ। ਤਾਂ ਇਹ ਦੀਨਾ ਨਗਰ ਅਸੀਂ ਖਰਾਦੀ ਕੋਲ ਗਏ ਹਾਂ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਕਟਿੰਗ ਕਰਨਗੇ, ਜਿਹੜਾ ਥੋੜ੍ਹਾ ਬਹੁਤਾ ਹਿੱਸਾ ਰਹਿ ਗਿਆ ਦਾ। ਤਾਂ ਇਹ ਇਹਦੀ ਗੇਜ ਨਾਲ ਇਹਨੂੰ ਚੈੱਕ ਕਰਕੇ ਪ੍ਰੋਪਰ ਪਹਿਲਾਂ ਇਹਦੀ ਅਲਾਈਨਮੈਂਟ 'ਤੇ ਸਿੱਧਾ ਇਹਨੂੰ ਕਰਨਗੇ ਭਾਜੀ ਹੁਣੀ, ਤਾਂ ਇਸ ਤੋਂ ਬਾਅਦ ਇਹਨੂੰ ਕਟਿੰਗ ਕਰਨਗੇ। ਜਦ ਤੱਕ ਇਹਦੀ ਲੈਂਥ ਸਹੀ ਨਹੀਂ ਹੁੰਦੀ, ਜਦ ਤੱਕ ਗੇਜ ਬਿਲਕੁਲ ਬਰਾਬਰ ਨਹੀਂ ਚੱਲਦੀ, ਤਦ ਤੱਕ ਇਹਦੇ ਵਿੱਚ ਕੋਈ ਕਟਿੰਗ ਨਹੀਂ ਹੋਏਗੀ, ਕਿਉਂਕਿ ਪ੍ਰੋਪਰ ਬਹੁਤ ਹੀ ਤੇਜ਼ ਗੱਡੀ ਨੇ ਚੱਲਣਾ ਹੁੰਦਾ ਔਰ ਲੈਦਰ ਖਤਮ ਹੋਣਾ ਜਾਂ ਲੈਦਰ ਟਾਈਟ ਚੱਲਣਾ ਜਾਂ ਲੈਦਰ ਫਸਣਾ, ਇਹ ਸਾਰੀਆਂ ਪ੍ਰੋਬਲਮਾਂ ਇਸੇ ਕਾਰਨ ਹੀ ਆਉਂਦੀਆਂ। ਤਾਂ ਸਭ ਤੋਂ ਪਹਿਲਾਂ ਇਹਦੀ ਕਟਿੰਗ ਗੇਜ ਨਾਲ ਪ੍ਰੋਪਰ ਕਰ ਲੈਣੀ ਹੈ।
ਤਾਂ ਉਸ ਤੋਂ ਬਾਅਦ ਇਹਦੇ ਵਿੱਚ ਕੜੇ ਨੂੰ ਐਡਜਸਟ ਕਰਨਾ ਹੁੰਦਾ ਔਰ ਇਹਨੂੰ ਬਾਰ-ਬਾਰ ਚੈੱਕ ਕਰਕੇ, ਬਾਰ-ਬਾਰ ਇਹਨੂੰ ਚਲਾ ਕੇ ਦੇਖ ਕੇ, ਸੈਟਿੰਗ ਕਰਕੇ, ਕਾਫੀ ਟਾਈਮ ਲੱਗਦਾ ਇਹਨੂੰ ਪ੍ਰੋਪਰ ਸੈੱਟ ਕਰਨ ਲਈ। ਤਾਂ ਇਹ ਖਰਾਦੀ ਕੋਲ ਅਸੀਂ ਕਰਵਾਉਣਾ ਹੁੰਦਾ। ਇਸ ਤੋਂ ਬਾਅਦ ਸਾਡੀ ਉਹ ਜਿਹੜੀ ਲੈਦਰ ਪੈਣ ਵਾਲੀ ਵਾਰ-ਵਾਰ ਜਿਹੜੀ ਕੰਪਲੇਨ ਆ, ਉਹ ਖਤਮ ਹੋ ਜਾਂਦੀ ਹੈ, ਕਿਉਂਕਿ ਕਈ ਵਾਰ ਅਸੀਂ ਲੈਦਰ ਨਹੀਂ ਪਵਾਉਂਦੇ, ਤਾਂ ਲੈਦਰ ਨਹੀਂ ਪਾਉਣ ਕਰਕੇ ਫਿਰ ਡਰੰਮ ਸਾਡਾ ਬਹੁਤ ਜ਼ਿਆਦਾ ਅੰਦਰੋਂ ਘਿਸ ਜਾਂਦਾ ਔਰ ਉਹਦੇ ਵਿੱਚ ਝਰੀਆਂ ਪੈ ਜਾਂਦੀਆਂ। ਤਾਂ ਉਹਦੇ ਤੋਂ ਛੁਟਕਾਰਾ ਪਾਉਣ ਲਈ, ਔਰ ਜਦੋਂ ਉਹ ਵਾਰ-ਵਾਰ ਉਹਦੇ ਵਿੱਚ ਲੈਦਰ ਨਵੇਂ ਪਾਵਾਂਗੇ ਤਾਂ ਸਾਡਾ ਮਹੀਨੇ ਦੇ ਵਿੱਚ, ਪੰਦਰਾਂ ਦਿਨਾਂ ਦੇ ਵਿੱਚ ਉਹ ਲੈਦਰ ਖਤਮ ਹੋ ਜਾਂਦੇ ਆ, ਤਾਂ ਵਾਰ-ਵਾਰ ਫਿਰ ਜੇਬ 'ਤੇ ਅਸਰ ਪੈਂਦਾ। ਇਸ ਲਈ ਜਦੋਂ ਵੀ ਤੁਹਾਡੇ ਲੈਦਰ ਜ਼ਿਆਦਾ ਵਾਰ-ਵਾਰ ਗੱਡੀ ਖਤਮ ਕਰੇ, ਤਾਂ ਇਹਦੇ ਵਿੱਚ ਕੜਾ ਜ਼ਰੂਰ ਲਗਵਾ ਲੈਣਾ ਚਾਹੀਦਾ, ਤਾਂ ਕਿ ਸਾਡੇ ਲੈਦਰ ਕੋਈ ਸਾਲ ਡੇਢ ਸਾਲ ਟਾਈਮ ਕੱਢ ਸਕਣ। ਤੋ ਇਸ ਤਰ੍ਹਾਂ ਇਹਦੀ ਕਟਿੰਗ ਹੁੰਦੀ ਹੈ। ਲਗਭਗ ਚਾਰ ਸੌ ਸਾਢੇ ਚਾਰ ਸੌ ਰੁਪਏ ਦਾ ਇਹ ਕੜਾ ਲੱਗਦਾ ਔਰ ਟਾਇਰ ਅਸੀਂ ਕਿਸੇ ਟਾਇਰ ਵਾਲੇ ਕੋਲ ਖੁਲ੍ਹਾ ਕੇ ਹੀ ਖਰਾਦੀ ਨੂੰ ਦੇਣਾ ਹੁੰਦਾ। ਪਹਿਲਾਂ ਅਸੀਂ ਚੱਕੇ ਨੂੰ ਕੱਢ ਲੈਣਾ, ਉਸ ਤੋਂ ਬਾਅਦ ਕਿਸੇ ਟਿਊਬ ਟਾਇਰ ਵਾਲੇ ਕੋਲ ਟਾਇਰ ਨੂੰ ਕਢਾ ਕੇ ਇਕੱਲਾ ਰਿਮ ਹੀ ਖਰਾਦੀ ਨੂੰ ਦੇਣਾ ਹੁੰਦਾ। ਤਾਂ ਉਹ ਭਾਈ ਹੋਣੀ ਫਿਰ ਬੜੇ ਹਿਸਾਬ ਨਾਲ ਇਹਦੀ ਕਟਿੰਗ ਕਰਕੇ, ਰਿਮ ਲਗਾ ਕੇ ਤਾਂ ਸਾਨੂੰ ਦੇ ਦਿੰਦੇ ਆ। ਤਾਂ ਇਹ ਹੁਣ ਇਹਦੇ ਵਿੱਚ ਕਟਿੰਗ ਪ੍ਰੋਪਰ ਹੋ ਗਈ ਹੈ ਔਰ ਅੰਦਰ ਵਾਲੀ ਗੇਜ ਨਾਲ ਵੀ ਇਹਨੂੰ ਚੈੱਕ ਕਰ ਰਿਹਾ ਕਿ ਫਰੰਟ ਦੇ ਵਿੱਚ ਵੀ ਕਈ ਵਾਰੀ ਲੈਦਰ ਸਾਹਮਣੇ ਲੱਗਦੇ ਆ ਨਵੇਂ ਲੈਦਰ ਪਾਉਣ ਕਰਕੇ, ਤਾਂ ਉਹਦੇ ਨਾਲ ਵੀ ਸਾਡਾ ਟਾਇਰ ਜਿਹੜਾ ਉਹ ਜਾਮ ਚੱਲਦਾ। ਤੋ ਇਹ ਸਾਰੀ ਕਟਿੰਗ ਹੋਣ ਤੋਂ ਬਾਅਦ ਫਿਰ ਇਹਦੇ ਵਿੱਚ ਕੜਾ ਲੱਗੇਗਾ। ਉਹ ਕੜੇ ਨੂੰ ਅਸੀਂ ਲਗਾਉਂਦਾ ਵੀ ਤੁਹਾਨੂੰ ਦਿਖਾਵਾਂਗੇ। ਇਹ ਦੇਖ ਲਓ, ਜਿਹੜੀ ਪ੍ਰੋਪਰ ਥੋੜ੍ਹਾ ਜਿਹਾ ਅੰਦਰ ਕਚਰਾ ਬਚਿਆ, ਉਹ ਪੂਰੇ ਦਾ ਪੂਰਾ ਕਟਰ ਨਾਲ ਕੱਟ ਹੋ ਰਿਹਾ। ਹੁਣ ਅੰਦਰ ਇਹਦੇ ਵਿੱਚ ਪੂਰੀ ਜਗ੍ਹਾ ਬਣ ਗਈ ਹੈ ਜਿਹਦੇ ਵਿੱਚ ਕੜਾ ਉਹ ਲੱਗਣਾ। ਤੋ ਕੜੇ ਨੂੰ ਲਗਾਉਣ ਵਾਸਤੇ ਫਿਰ ਰਿਮ ਨੂੰ ਦੁਬਾਰਾ ਖੋਲ੍ਹਣਾ ਇਹਦੇ ਨਾਲੋਂ, ਔਰ ਹਥੌੜੀ ਦੀ ਮਦਦ ਨਾਲ ਜਾਂ ਪ੍ਰੈਸ ਦੀ ਮਦਦ ਨਾਲ ਭਾਜੀ ਹੁਣੀ ਕੜਾ ਲਗਾਉਂਦੇ ਆ। ਦੁਬਾਰਾ ਫੇਰ ਮਸ਼ੀਨ 'ਤੇ ਇਹਨੇ ਚੜ੍ਹਨਾ, ਮਸ਼ੀਨ 'ਤੇ ਫੇਰ ਇਹਨੂੰ ਦੁਬਾਰਾ ਇਸੇ ਤਰ੍ਹਾਂ ਘੁਮਾ ਕੇ ਕਟਿੰਗ ਚੈੱਕ ਕਰਨੀ ਆ ਔਰ ਇਹਦੇ ਵਿੱਚ ਪਲੇਟ ਲਗਾ ਕੇ ਨਵੇਂ ਲੈਦਰ ਹੀ ਚੈੱਕ ਕਰਨੇ ਆ। ਖਾਸ ਗੱਲ ਤੁਹਾਨੂੰ ਇਹਦੇ ਵਿੱਚ ਦੱਸਣ ਵਾਲੀ ਆ ਕਿ ਜਦੋਂ ਵੀ ਅਸੀਂ ਆਪਣੇ ਗੱਡੀ ਦੇ ਲੈਦਰ ਦੀ ਪਲੇਟ ਲਗਵਾਉਣੀ ਆ, ਕੜਾ ਲਗਵਾਉਣਾ, ਤਾਂ ਇਹਦੇ ਵਿੱਚ ਨਵੇਂ ਲੈਦਰ ਹੀ ਪਾਉਣੇ ਹੁੰਦੇ ਆ। ਇਹ ਗੇਜ ਨਾਲ ਭਾਈ ਹੁਣੀ ਚੈੱਕ ਕਰ ਰਹੇ ਆ, ਕਟਿੰਗ ਪ੍ਰੋਪਰ ਹੋ ਗਈ ਆ। ਤੋ ਨਵੇਂ ਲੈਦਰ ਹੀ ਇਹਦੇ ਵਿੱਚ ਪਾਉਣੇ, ਪੁਰਾਣੇ ਲੈਦਰਾਂ ਦੀ ਕਦੀ ਵੀ ਸੈਟਿੰਗ ਨਹੀਂ ਕਰਾਉਣੀ। ਇਹ ਕੜਾ ਲੱਗਣ ਤੋਂ ਬਾਅਦ, ਕਟਿੰਗ ਹੋਣ ਤੋਂ ਬਾਅਦ ਹੁਣ ਇਹਦੇ ਵਿੱਚ ਕੜੇ ਨੂੰ ਸੈਟਿੰਗ ਕਰ ਰਿਹਾ ਔਰ ਇਹ ਪ੍ਰੋਪਰ ਟੂਲ ਇਸੇ ਲਈ ਬਣਾਇਆ ਹੈ ਤਾਂ ਕਿ ਕੜਾ ਅੰਦਰ ਸਹੀ ਫਿੱਟ ਹੋ ਸਕੇ।
ਤਾਂ ਪ੍ਰੋਪਰ ਦੀ ਪ੍ਰੋਪਰ ਇਹਦੇ ਉੱਪਰ ਠੇਸੀ ਨਾਲ ਸੱਟਾਂ ਲੱਗਣਗੀਆਂ ਔਰ ਇਹ ਬਰਾਬਰ ਸੱਟ ਲੱਗਦੀ ਹੈ। ਸਪੈਸ਼ਲ ਇਸੇ ਕੰਮ ਨੂੰ ਹੀ ਇਹ ਟੂਲ ਹੁੰਦਾ। ਤਾਂ ਕੜਾ ਅੰਦਰ ਲਗਾਉਣ ਤੋਂ ਬਾਅਦ ਨਵੇਂ ਲੈਦਰ ਵੀ ਅਸੀਂ ਐਡਜਸਟ ਕਰ ਲਿਆ ਔਰ ਦੂਸਰੇ ਕੜੇ ਦੀ ਮਦਦ ਨਾਲ ਉਹਨੂੰ ਪੂਰਾ ਅੰਦਰ ਫਿਕਸ ਕਰ ਲੈਣਗੇ ਤਾਂ ਕਿ ਅੰਦਰ ਬਿਲਕੁਲ ਸਹੀ ਲੱਗ ਸਕੇ। ਤੋ ਇਹਨੂੰ ਲਗਾਉਣ ਤੋਂ ਬਾਅਦ ਦੁਬਾਰਾ ਮਸ਼ੀਨ 'ਤੇ ਹੁਣ ਇਹਨੂੰ ਫਿੱਟ ਕਰਾਂਗੇ ਔਰ ਉੱਥੇ ਫਿੱਟ ਕਰਨ ਤੋਂ ਬਾਅਦ ਇਹਦੀ ਦੁਬਾਰਾ ਕਟਿੰਗ ਕਰਕੇ ਔਰ ਇਹਨੂੰ ਪ੍ਰੋਪਰ ਗੇਜ ਨਾਲ ਅਲਾਈਨਮੈਂਟ 'ਤੇ ਲਿਆ ਕੇ ਤਾਂ ਫਿਰ ਇਹਦੇ ਬ੍ਰੇਕ ਸ਼ੂ ਦੀ ਬ੍ਰੇਕ ਲੈਦਰ ਦੀ ਪਲੇਟ ਚੈੱਕ ਕਰਨਗੇ। ਤਾਂ ਲਗਭਗ ਇਹਨੂੰ ਤਿੰਨ ਘੰਟੇ ਲੱਗ ਗਏ ਆ। ਉਹ ਪਲੇਟ ਅਸੀਂ ਲਗਾਤੀ, ਲੈਦਰ ਸਾਡੇ ਬਿਲਕੁਲ ਸੈੱਟ ਆ। ਬਸ ਇਸ ਤਰ੍ਹਾਂ ਸਾਡੇ ਲੈਦਰ ਕੰਮ ਕਰਨਗੇ। ਹੁਣ ਇਹ ਕੜਾ ਲੱਗ ਚੁੱਕਿਆ। ਤਾਂ ਉਮੀਦ ਕਰਦਾ ਕਿ ਆਪ ਸਭ ਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਕਰਨ ਦੀ ਜ਼ਰੂਰ ਕਿਰਪਾ ਕਰਨਾ ਔਰ ਇਸੇ ਤਰ੍ਹਾਂ ਦੀ ਵੀਡੀਓ ਸਾਡੇ ਚੈਨਲ 'ਤੇ ਮਿਲਦੀ ਰਹਿਣਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।